ਮੈਂ ਜਾਇਆ ਨਾ ਕੱਲਾ ਕੋਈ।
ਆਪਾਂ ਬਾਬੇ ਦਾ ਅਰਦਾਸ ਕਰਾ ਕੇ ਆਉਣੀ ਅੰਦਰੋਂ, ਗਿਆਰਾਂ ਸੌ ਰੁਪਏ ਦੇਣਾ, ਕਹਿੰਦਾ ਚੰਗਾ ਨੀ ਲੱਗਦਾ ਏਦਾਂ।
ਤੇ ਜਿਹੜਾ ਕਿੰਨੇ ਪੈਸੇ ਪਾਏ ਉਹਨੇ?
ਨਹੀਂ, ਅਰਦਾਸ ਕਰਾਉਣੀ ਕਿਹੜੀ ਆ?
ਉਹਨੇ ਗਿਆਰਾਂ ਸੌ।
ਦੋ ਹਜ਼ਾਰ ਪਾਇਆ, ਅੱਠ ਸੌ ਰੁਪਈਆ ਬਚਦਾ।
ਨੌ ਸੌ।
ਨੌ ਸੌ, ਨੌ ਸੌ ਬਚਿਆ।
ਤੇਲ ਪਾਣੀ ਲਈ
ਹਜ਼ਾਰ ਰੁਪਈਆ ਜੁਰਮਾਨਾ ਇਹਨੂੰ ਉਦਾਂ ਲੱਗਾ ਹੈ।
ਲੱਗਾ ਆ।
ਉੱਨੀ ਸੌ ਰੁਪਈਆ ਹੋ ਗਿਆ। ਮਨੀ, ਮਜ਼ਾਕ ਦੀ ਗੱਲ ਨਹੀਂ ਹੈਗੀ, ਠੀਕ ਹੈ? ਅਸੀਂ ਫੁੱਦੂ ਆ, ਘੰਟੇ ਦੇ ਭੌਂਕੀ ਜਾਂਦੇ ਆ। ਇਹ ਤਾਂ ਬਈ ਫੁੱਦੂ ਹੋ ਗਿਆ ਫੇ।
ਪਰ ਹੁਣ ਨਹੀਂ।
ਸਾਲਿਆ ਉਹਦੇ ਸਾਲੇ ਖਰਚਾ ਹੋਰ ਵੀ ਖੜਾ ਆ।
ਉਹ ਬਾਬੇ ਸੈਟਿੰਗ ਮੈਂ ਜਵਾਤ ਹੋ ਗਈ ਜਿੰਦੀ ਭੈਣ।
ਉਹ ਸੈਟਿੰਗ ਵਾਲੀ ਹੋ ਗਈ ਸੀ।
ਦੋ ਟੈਂਕੀ ਹੋਰ ਲੱਗਣੀ।
ਇਹ ਇੱਕ ਪਹਿਲਾਂ ਤੂੰ ਪਵਾ, ਫਿਰ ਉਹ ਪਵਾਊਗਾ।
ਮੈਂ ਕਦੇ ਦੇਖਿਆ
ਪਹਿਲਾਂ ਇਹਦੀ ਵਾਰੀ।
ਇਹਦੀ ਵਾਰੀ ਹੈ।
ਮੈਂ ਨਹੀਂ ਕਦੇ ਦੇਖਿਆ ਨਾ ਸੈੱਟ ਹੋਏ।
ਉਹ ਭੈਣ
ਆ ਯਾਰ ਜੀ।
ਔਰ ਹਾਂ
ਉਹ ਸਾਲਾ ਲਾਲ ਹੋਇਆ ਪਿਆ ਬੋਲ ਬੋਲ ਕੇ।
ਮਨਜ਼ੂਰ ਹੈ ਤਾਂ ਹੁਣ ਉੱਨੀ ਸੌ ਰੁਪਈਏ ਤੇਰੇ ਹੋ ਗਿਆ। ਉਹ ਹਜ਼ਾਰ ਰੁਪਈਏ ਕੋ ਤੂੰ ਵੀ, ਮੈਨੂੰ ਨਹੀਂ ਪਤਾ, ਏਟੀਐਮ ਚੋਂ ਕਢਾ ਕੇ ਦੇਈਂ, ਸਾਨੂੰ ਨਹੀਂ ਪਤਾ, ਕੈਸ਼ ਦੇ ਦੇਈਂ।
ਮੈਨੂੰ ਕੱਢ ਦੇ ਯਾਰ।
ਹੁਣ ਹੁਣ ਆ ਵੀ ਪੈਸੇ ਇਕੱਠੇ ਕਰ ਲਓ, ਤਾਂ ਜਨਾ ਹਾਸੇ ਨਾਲ ਹਾਸਾ ਲਿਆ।
ਮੈਂ ਕਢਾਉਣੇ ਯਾਰ।
ਸੱਚੀ ਮੁੱਕ।
ਤਿੰਨ ਸੌ ਰੁਪਈਆ ਮੈਂ ਕੋਲੋਂ ਪਾ ਕੇ ਇਹਨੂੰ ਪੁੱਛ ਲਾ ਰੂਮ ਦਾ
ਤਿੰਨ ਸੌ ਰੁਪਏ ਘੱਟ ਪਾਉਣਾ ਨਹੀਂ।
ਚੱਲ ਉਹ ਤਾਂ ਸੇਵਾ ਹੀ ਆ, ਕੋਈ ਗੱਲ ਨਹੀਂ।
ਚਲੋ ਛੱਡ, ਮੈਂ ਤਿੰਨ ਸੌ
ਪੈਸੇ ਪਾ ਲਓ ਜਿੰਦੀ ਭਾਜੀ, ਪੈਸੇ ਪਾਉਣ ਦੀ ਵਾਰੀ ਆ ਗਈ, ਨਿਕਲ ਲਓ ਬਾਹਰ ਨੂੰ।
ਮੈਂ ਚੱਲ ਚੱਲ ਲਾਣਾ ਹੋ। ਹੁਣ ਆਪਾਂ ਉੱਥੇ ਇੱਕ ਕੱਲ ਨੂੰ ਜਾ ਕੇ ਰੂਮ ਲੈਣਾ, ਚਲੋ ਛੱਡੋ, ਤੇ ਉੱਥੇ ਖਰਚਾ ਹੋਰ ਸਾਡਾ ਕਾਹਦਾ ਆ? ਇੱਕ ਰੂਮ ਦਾ ਹੈ, ਇਹ ਰੋਟੀ ਬਾਹਰ ਖਾਵਾਂਗੇ ਜਾਂਦੀ ਯਾਰ ਵੀ ਇੱਕ ਦੋ ਵਾਰ ਆਪਾਂ ਬਾਹਰ।
ਹਜ਼ਾਰ ਹਜ਼ਾਰ ਪਾ ਲਓ।
ਛੇ ਹਜ਼ਾਰ ਬਣਨਾ।
ਪਾ ਲਓ।
ਦੋ ਹਜ਼ਾਰ ਪਾ ਲਓ।
ਦੋ ਹਜ਼ਾਰ, ਬਾਕੀ ਜਿਹੜੇ ਬਚੇ ਆਪਾਂ ਕਰ ਲਵਾਂਗੇ, ਕੋਈ ਗੱਲ ਨੀ, ਠੀਕ ਆ।
ਮੇਰੇ ਮੋਟਰਸਾਈਕਲ ਮੋਡੀਫਾਈ ਕਰਾ ਦਵਾਂਗਾ।
ਟਾਇਰ ਤੇ ਕਿਆ ਲਵਾਉਣੇ ਹੁਣ? ਫੁੱਲ ਝੜੀਆਂ।
ਮੋਡੀਫਿਕੇਸ਼ਨ, ਸਪਲੈਂਡਰ ਨੂੰ ਮੋਡੀਫਿਕੇਸ਼ਨ ਕਰਾਉਣ ਨੂੰ ਕਹਿੰਦੇ ਸਪਲੈਂਡਰ ਨੂੰ।
ਅੱਖਾਂ ਤੁਹਾਡੀਆਂ ਤਿੰਨਾਂ ਜਿਹਨੀ ਸੂਟਾ ਖਿੱਚਿਆ ਸੂਟਾ ਸਾਨੂੰ ਬਾਜੀ, ਤੁਸੀਂ ਮੰਨੋ ਨਾ।
ਲੈ ਮੈਨੂੰ
ਅੱਖਾਂ
ਇਹ ਤਾਂ ਰਹਿੰਦਾ ਸੀਰੀਅਸ ਹੈ ਯਾਰ, ਜਿੰਨਾ ਮਰਜ਼ੀ ਬੁਲਾ ਲੈ।
ਇੱਕ ਚੁੱਪੇ ਰਹਿਣਾ।
ਇਹਨੇ ਬਸ ਚੁੱਪੇ ਰਹਿਣਾ, ਬੋਲਣਾ ਆਹ ਦੇ ਲਾ ਬੋਲਿਆ ਬਸ। ਇਹ ਇਹ ਦੋਨੇ
ਸਹੀ ਲੱਗਦਾ
ਪਰ ਦੂਏ ਨਸ਼ਿਆਂ ਨਾਲੋਂ ਭੰਗ ਲੈ ਕਿੰਨੀ ਗੁੱਲੂ ਹੁਣੀ ਸੁੱਕੀ ਨਹੀਂ ਕਰਦੇ ਭੰਗ ਹੁਣ।
ਇਹੀ ਹਾਲ ਆ ਦੋਨਾਂ ਦਾ।
ਉਹ ਦੇਖੀ ਮੈਂ ਕਹ ਰਿਹਾ।
ਸਾਲਾ
ਸਾਲਾ ਅੱਖਾਂ ਥੋੜੀ ਖੋਲ। ਅੱਖਾਂ ਕਿੱਦਾਂ ਖੋਲ? ਪੂਰੀਆਂ ਖੋਲ।
ਦੂਆ ਬੰਦੇ ਨੂੰ ਦੇਖ ਕੇ ਪਤਾ ਕੀ ਕਹਿੰਦਾ ਵੀ ਇਹ ਗਿਆਰਾਂ ਦੀ ਅੱਖਾਂ ਵਾਲੀ ਨਹੀਂ।
ਉਹ ਠੀਕ ਹੈ।